ਸਿਰੇ ਦਾ ਨਾਮਰਦ ਬੰਦਾ ਵੀ ਔਰਤ ਦੇ ਕੰਨਾਂ ਨੂੰ ਹੱਥ ਲਵਾ ਦੂ। ਇਹੋ ਜਿਹਾ ਨੁਸਖਾ ਲੈ ਕੇ ਆਇਆ ਹਾਂ। ਨੁਸਖਾ ਬਹੁਤ ਤਾਕਤਵਰ ਹੈ। ਕੁਆਰੇ ਖਾਣਗੇ ਤਾਂ ਤੰਗ ਹੋਣਗੇ, ਕੰਧਾਂ ਦੇ ਵਿੱਚ ਪਿਚਕਾਰੀਆਂ ਮਾਰਨਗੇ, ਵਿਆਹੇ ਖਾਣਗੇ ਤਾਂ ਬੱਲੇ ਬੱਲੇ ਕਰਾਉਣਗੇ। ਟਾਈਮਿੰਗ ਘੰਟਿਆਂ ਵਿੱਚ ਹੋ ਜਾਵੇਗੀ, ਛੰਦ ਖੜਾ ਹੀ ਰਹੇਗਾ, ਵੀਰਜ ਨਿਕਲੇਗਾ ਨਹੀਂ। ਇਹ ਨੁਸਖੇ ਨੂੰ ਬਣਾਉਣ ਲਈ ਕਰਨਾ ਕੀ ਹੈ? ਸਤਾਵਰ ਬਾਰਾਂ ਗ੍ਰਾਮ, ਧਾਵੇ ਦੇ ਫੁੱਲ ਬਾਰਾਂ ਗ੍ਰਾਮ, ਬ੍ਰਹਮੀ ਬਾਰਾਂ ਗ੍ਰਾਮ, ਇਰਾਨੀ ਅਕਰਕਰਾ ਬਾਰਾਂ ਗ੍ਰਾਮ, ਅਸ਼ਵਗੰਧਾ ਬਾਰਾਂ ਗ੍ਰਾਮ, ਕੌਂਚ ਦੇ ਬੀ ਬਾਰਾਂ ਗ੍ਰਾਮ, ਕਾਲੀ ਮੂਸਲੀ ਬਾਰਾਂ ਗ੍ਰਾਮ, ਅਸਲੀ ਕੇਸਰ ਪੰਜ ਗ੍ਰਾਮ, ਜਾਫਲ ਪੰਜ ਗ੍ਰਾਮ, ਇੱਕ ਗ੍ਰਾਮ ਲੋਹ ਭਸਮ, ਇੱਕ ਗ੍ਰਾਮ ਸਵਰਨ ਭਸਮ, ਪੰਜ ਗ੍ਰਾਮ ਚਾਂਦੀ ਭਸਮ। ਇਹਨਾਂ ਸਭ ਚੀਜ਼ਾਂ ਨੂੰ ਬਰੀਕ ਕਰਕੇ ਚੰਗੀ ਤਰ੍ਹਾਂ ਪਾਊਡਰ ਬਣਾ ਲਵੋ, ਚੰਗੀ ਤਰ੍ਹਾਂ ਮਿਕਸ ਕਰ ਲਵੋ, ਕਿਸੇ ਕੱਚ ਦੀ ਸ਼ੀਸ਼ੀ 'ਚ ਪਾ ਲਓ। ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ ਗਾਂ ਦੇ ਦੁੱਧ ਨਾਲ ਲਵੋ।